BSF ਅਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਸਰਹੱਦੀ ਪਿੰਡ ਮਸਤਗੜ੍ਹ ਦੇ ਖੇਤਾਂ ਵਿੱਚੋਂ 500 ਗ੍ਰਾਮ ਹੈਰੋਇਨ ਕੀਤੀ ਬਰਾਮਦ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਪੱਤਰਕਾਰ ਲਾਡਾ ਕੰਡਾ ਤੇ ਦਵਿੰਦਰ ਸਹੋਤਾ।
ਸਰ ਜੀ, ਕੀ ਰਿਕਵਰੀ ਹੋਈ ਅੱਜ ਜਿਹੜੀ ਮਸਤਗੜ੍ਹ ਤੋਂ?
ਹਾਂਜੀ, ਅੱਜ
ਅੱਜ ਪੁਲਿਸ ਦਾ ਤੇ BSF ਦਾ ਸਾਡੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਸਾਡਾ ਸਰਚ ਅਭਿਆਨ ਚੱਲਦਾ ਆ ਹਰ ਹਫ਼ਤੇ 'ਚ ਦੋ ਤਿੰਨ ਵਾਰੀ। ਅੱਜ ਵੀ ਸਾਡਾ ਸਰਚ ਅਭਿਆਨ ਹੀ, ਅੱਜ ਅਸੀਂ ਸਰਚ ਕਰ ਰਹੇ ਹਾਂ ਖੇਤਾਂ ਦੇ ਵਿੱਚ ਅਤੇ ਸਾਨੂੰ ਮਸਤਗੜ੍ਹ ਦੇ ਲਾਗੋਂ ਇੱਕ ਖੇਤ ਦੇ ਵਿੱਚੋਂ 500 ਗ੍ਰਾਮ ਹੈਰਨ ਮਿਲੀ ਸਾਨੂੰ। ਉਹਦਾ ਅਸੀਂ ਜੋ ਲੀਗਲੀ ਕਾਰਵਾਈ ਬਣਦੀ ਹੈ ਉਹ ਕੀਤੀ ਹੈ ਅਤੇ
ਤੇ ਹੈਰੋਇਨ ਨਾਲ ਕੋਈ ਹੋਰ ਅਣਪਛਾਤੀ ਕੋਈ ਚੀਜ਼ ਮਿਲੀ?
ਨਹੀਂ ਜੀ, ਹੈਰਨ ਦਾ ਹੀ, ਹੈਰਨ ਹੀ ਮਿਲੀ।
ਤੇ ਕਿਸ ਦੇ ਵਿੱਚ ਪੈਕ ਹੈਗੀ ਸੀ?
ਹੈਰਨ ਇੱਕ ਬੋਤਲ ਦੇ ਵਿੱਚ ਪੈਕ ਸੀ, ਸ਼ੀਸ਼ੀ ਦੇ ਵਿੱਚ।
ਤੇ ਮਸਤਗੜ੍ਹ ਮਤਲਬ ਕਿ ਖੇਤਾਂ ਦੇ ਵਿੱਚੋਂ ਮਿਲੀ ਹੈ?
ਮਸਤਗੜ੍ਹ ਖੇਤਾਂ ਦੇ ਵਿੱਚੋਂ ਮਿਲੀ ਸੀ। ਕੋਈ ਸਰਚ ਕਰਦਾ ਸਾਨੂੰ ਉੱਥੋਂ ਮਿਲੀ।
ਤੇ ਸਰ, ਕੀ ਇਹ ਕੋਈ ਡਰੋਨ ਦੀ ਮੂਵਮੈਂਟ ਸੀ?
ਵੇਖੋ ਜੀ, ਮੂਵਮੈਂਟ ਤਾਂ ਡਰੋਨ ਦੀ ਹੋ ਸਕਦੀ ਆ, ਬਾਕੀ ਚੱਲ ਰਹੀ ਤਫਤੀਸ਼, ਗਾਂਹ ਵੇਖੋ ਅੱਗੇ ਕਲੀਅਰ ਹੋਊਗਾ।
ਜੀ, ਇਹਦੇ ਵਿੱਚ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ?
ਨਹੀਂ ਜੀ, ਗ੍ਰਿਫਤਾਰੀ ਨਹੀਂ, ਸਾਨੂੰ ਉੱਦਾਂ ਮਿਲੀ, ਸਰਚ ਅਭਿਆਨ ਮਿਲੀ ਨਾ, ਸਰਚ ਅਭਿਆਨ ਦੌਰਾਨ ਮਿਲੀ ਸਾਨੂੰ ਗ੍ਰਿਫਤਾਰੀ।
ਇਹ BSF 101 battalion ਤੇ 3 ਬਟਾਲੀਅਨ?
ਵੇਖੋ 101 ਤੇ 103 ਤੇ ਖੇਮਕਰਨ ਪੁਲਿਸ ਦਾ ਸਾਂਝਾ ਸੀ,
ਅੱਛਾ, ਦੋਨਾਂ ਬਟਾਲੀਅਨ ਦਾ ਤੇ ਪੁਲਿਸ ਦਾ ਸਾਂਝਾ ਸਰਚ ਅਭਿਆਨ।
ਸਾਂਝਾ ਆਪਰੇਸ਼ਨ ਸੀ।